ਨਿਹਰਦੀ ਨਾਲ ਜੁੜ ਚੁੱਕੀ ਹੂੰ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਨਾ ਸ਼ਰਮਾ ਇਸ ਸਮੇਂ ਦੀ ਬੇਹਦੀ ਅਹਿਮ ਖਬਰ ਤੁਹਾਡੇ ਨਾਲ ਮੋਗਾ ਤੋਂ ਸਾਂਝੀ ਕਰ ਰਿਹਾ ਜਿੱਥੇ ਕਿ ਮੋਗਾ ਦੇ ਗਾਂਧੀ ਰੋਡ ਤੇ ਨਕਾਬਪੋਸ਼ ਵਿਅਕਤੀ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਫਾਇਰਿੰਗ ਕੀਤੀ ਗਈ ਜਿਸ ਤੋਂ ਬਾਅਦ ਦੁਕਾਨਦਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਦੱਸ ਦਈਏ ਕਿ ਲੁੱਟ ਦੀ ਨੀਅਤ ਦੇ ਨਾਲ ਜਿਹੜੇ ਕਿ ਇਹ ਨਕਾਬ ਪੋਸ ਚੋਰ ਆਏ ਸਨ ਤਾਂ ਇਹਨਾਂ ਦੇ ਵੱਲੋਂ ਜਿਹੜੀਏ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਮੋਗਾ ਦੇ ਗਾਂਧੀ ਰੋਡ ਦੇ ਉੱਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਤਕਰੀਬਨ 9:30 ਵਜੇ ਇੱਕ ਨਕਾਬ ਪੋਸ ਵਿਅਕਤੀ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਦੇ ਮਾਲਕ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤਾਂ ਕੀ ਕੁਝ ਜਾਣਕਾਰੀ ਦਿੰਦਿਆਂ ਕਿਹਾ ਜਾਇਆ ਤੁਸੀਂ ਖੁਦ ਹੀ ਸੁਣ ਲਓ ਮੇਰਾ ਨਾਮ ਕੀ ਤੁਹਾਡਾ ਮੇਰਾ ਗੰਗਾਦਾਸ ਜੀ ਕਹਾਂ ਤੇ ਕੰਮ ਕਰਦੇ ਹੋ ਗਾਂਧੀ ਰੋਡ ਪਈ ਕੀ ਹੋਇਆ ਕੀ ਦੁਕਾਨ 'ਤੇ ਅੱਜ ਦੁਕਾਨ 'ਤੇ ਜੀ ਅੱਜ ਦੋ ਜਣੇ ਬੌਜੀ ਗੱਲੇ ਤੇ ਬੈਠੇ ਸੀਗੇ ਮੈਂ ਕਸਟਮਰ ਨੂੰ ਸਾਮਾਨ ਦੇ ਜਾਂਦਾ ਸੀ ਜੀ ਤੇ ਉਹ ਦੋ ਜਣੇ ਉਹ ਸੀਗੇ ਅਚਾਨਕ ਅੰਦਰ ਆਇਆ ਇੱਕ ਸਰਦਾਰ ਮੂੰਹ ਬੰਨਾ ਹੋਇਆ ਸੀ ਜੀ ਤੋ ਕਹਿੰਦਾ ਜੀ ਆਪਣਾ ਗੱਲਾਂ ਦੇ ਦੋ ਮੈਨੂੰ ਹਵਾਲੇ ਕੱਢੋ ਅਸੀਂ ਸਮਝਾ ਕਿ ਮਜ਼ਾਕ ਕਰੀ ਜਾਂਦਾ ਵਾ ਮੈਂ ਕਹਾਂ ਉਸ ਨੂੰ ਹੱਥ ਵੀ ਲਾਇਆ ਮੈਨੂੰ ਮੈਂ ਕਹਾਂ ਕੀ ਮਜ਼ਾਕ ਕਰੀਏ ਨਾ ਯਾਰ ਉਹ ਕਹਿੰਦਾ ਮਜ਼ਾਕ ਨਹੀਂ ਗੋਲੀ ਮਾਰ ਦੇਣੀ ਹੈ ਮੈਂ ਤੇ ਥੱਲੇ ਨੂੰ ਗੋਲੀ ਚਲਾਈ ਇੱਕ 28 ਵਜੇ ਮੈਂ ਮੈਂ ਸਮਝਿਆ ਕਿ origignal ਗੋਲੀ ਚਲਾਈ ਜਾਂਦਾ ਹੈ ਤੇ ਮੈਨੂੰ ਧੱਕਾ ਜਦੋਂ ਮਾਰਿਆ ਮੈਂ ਡਿੱਗ ਪਿਆ ਮੈਂ ਫਿਰ ਉਹ ਉਹਲੇ ਉਹਨੂੰ ਹੋ ਗਿਆ ਪਰ ਉਹਨੂੰ ਹੋ ਗਿਆ ਤੇ ਬੌਜੀ ਜਦੋਂ ਬੌਜੀ ਵੀ ਬੌਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ ਬੌਜੀ ਵੀ ਆ ਕੇ ਨੇ ਕੀ ਕਰੀਏ ਨੇ ਯਾਰ ਕਿਉਂ ਮਜ਼ਾਕ ਕਰੀ ਜਾਂਦਾ ਵਾ ਫਿਰ ਬੌਜੀ ਨੇ ਗੋਲੀਆਂ ਮਾਰਤੀਆਂ ਫਰਕ ਫਰਕ ਕਿੱਥੇ ਵੱਜੀਆਂ ਗੋਲੀਆਂ ਦੋਨੇ ਪੱਟਾਂ ਤੇ ਵੱਜੀਆਂ ਜੀ ਇੰਟੀਮੀ ਵਗੈਰਾ ਵੀ ਹੈਗੀ ਉੱਥੇ ਹਾਂਜੀ ਹੈਗਾ ਜੀ ਪਤਾ ਲੱਗਿਆ ਕੌਣ ਬੰਦਾ ਸੀ ਆ ਇਕੱਲਾ ਸੀ ਕੋਈ ਕੋਈ ਪਤਾ ਨਹੀਂ ਜੀ ਲੱਗਾ ਸਰਦਾਰ ਆ ਟਾਈਮ ਆ ਟਾਈਮ ਉਹ ਥੋੜੀ ਵੀ ਦੇਖ ਰੋ ਜੀ ਮਤਲਬ 9 ਤੋਂ 9 ਤੋਂ ਉੱਪਰ ਹੀ ਹੈ ਜ 9:00 ਤੇ ਜਿਹੜਾ 9:00 ਸੱਜਣੋ 9:07:00 ਵਜੇ ਦਾ। ਭਾਈ ਕੀ ਨਾਮ ਕਿਹਾ ਤਾਂ? ਸਰੇਂਦਰਪਾਲ ਜੀ। ਇੱਦਾਂ ਦਾ ਨਾਮ? ਚਰਨਦਾਸ ਜੀ। ਅਰੇ ਕੀ ਹੋਇਆ ਤੁਹਾਡੇ ਦੁਕਾਨ ਦੇ ਉੱਪਰ? ਅਸੀਂ ਬੈਠੇ ਆਂ ਜੀ। ਅਸੀਂ ਜੇ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ। ਇੱਕ ਇੱਕ ਬੰਦਾ ਆਇਆ ਉਹਨੇ ਇੱਕ ਕਸਟਮਰਸ ਖੜਾ ਸੀ ਜੀ। ਤੇ ਅੰਦਰ ਵੜਿਆ ਤੇ ਕਹਿਣ ਲੱਗਾ ਕਿ ਹੋਇਆ ਹੋਇਆ ਕੀ ਬਾਜੀ ਦੱਸਿਓ ਜਾਣਕਾਰੀ। ਬਸ ਇਹ ਉਹ ਬੰਦਾ ਹੈ ਉਹ ਮੋੜੇ ਆਪਣਾ ਨੀਲੇ ਪਟਕੇ ਨਾਲ ਮੂੰਹ ਭੰਜਿਆ ਸੀ ਉਹਨੇ ਜੀ ਅੱਛਾ ਜੀ ਤੇ ਅਸੀਂ ਕਦੇ ਕਦੇ ਮਜ਼ਾਕ ਕਰੀ ਜਾਂਦਾ ਜੋ ਮੈਂ ਗੋਲੀ ਮਾਰਦੇ ਨਹੀਂ ਗੱਲਾਂ ਦੇ ਦਿਓ ਐ ਕਹਿੰਦੇ ਮਜ਼ਾਕ ਕਰੀ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ ਤਾਂ ਬਈ ਗੋਲੀ ਮਾਰ ਦੇਣੀ ਆ ਤੇ ਮੈਂ ਇੱਕਦਮ ਬਾਹਰ ਨੂੰ ਭੱਜਾ ਜੀ ਹੋਰ ਮੇਰੇ ਕੋਲ ਨਹੀਂ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ ਮੇਰਾ ਮੋਬਾਈਲ ਵੀ ਲੱਗਿਆ ਜੀ ਉਹ ਮੋਬਾਈਲ ਹਾਂ ਜੀ ਇਹ ਹੁੰਦਾ ਸੀਗਾ ਮੋਨਾ ਸੀ ਇਕੱਲਾ ਸੀ ਤੇ ਏਨੇ ਸਰਦਾਰ ਸੀ ਬੰਦਾ ਜੀ ਸਰਦਾਰ ਸੀ ਉਹ ਕੈਮਰੇ ਵਾਲਾ ਲੱਗੇ ਹੋਏ ਸੀ ਹਾਂ ਜੀ ਲੱਗਾ ਹੈ ਕਿੱਥੇ ਕਿਥੇ ਵਜੀ ਗੋਲੀ ਦਾ ਦੇ ਅੰਦੁੱਲਤਾਂ ਜੀ ਵਜੀ ਦੋ ਗੋਲੀਆਂ ਕੱਲਾ ਬੰਦਾ ਸੀ ਹਾਂ ਕੱਲਾ ਬੰਦਾ ਆਇਆ ਜੀ ਕੱਲਾ ਟ ਕੱਲਾ ਹੀ ਆਇਆ ਜੀ ਹਾਂ ਜੀ ਬਾਹਰ ਨਹੀਂ ਸਾਨੂੰ ਪਤਾ ਨਹੀਂ ਕੀ ਆ ਪਤਾ ਨਹੀਂ ਜੀ ਕੀ ਗੱਡੀ ਖੜੀ ਸੀਗੀ ਕੀ ਚੱਕਰ ਜੀ ਗਈ ਇੱਕ ਪਾਇਲਟ ਦਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਟੇਸ਼ਨ ਆਇਆ ਜੀ ਸਾਡੇ ਕੋਲ ਕਨ ਸ਼ਾਟ ਦਾ ਮਾਮਲਾ ਸੀਗਾ ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ ਸੁਰਿੰਦਰ ਪਾਲ ਉਮਰ ਸੀ ਉਹਦੀ ਗਾਂਧੀ ਰੋਡ ਤੇ ਕਨ ਸ਼ਾਟ ਹੋਇਆ ਹੈ ਕਰਨ ਉਹ ਕਹਿ ਰਹੀ ਸੀ ਕਿ ਅਸੀਂ ਤਾਂ ਆਪ ਦੀ ਦੁਕਾਨ ਤੇ ਸੀਗੇ ਉਹਨਾਂ ਦੇ ਕਰਮਚਾਰੀ ਦੀ ਕੋਈ ਦੁਕਾਨ ਹੈ ਕੋਈ ਸਬਾਨ ਲੈਣ ਆਇਆ ਸੀ ਉਹ ਕੁੜੀ ਘੜੇ ਦੇ ਪਿੱਛੇ ਕੋਈ ਥਾਰ ਥੋਰ ਵਾਲੇ ਆਏ ਉਹਨਾਂ ਨਾਲ ਬਹਿਸ-ਵਾਜੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਏ ਕਿੰਨੇ ਲੋਗੇ ਚੇਜੇ ਸੌਰੀ ਕਿੰਨੇ ਲੋਕ ਜਖਮੀ ਹੋ ਗਏ ਜਖਮੀ ਦੇ ਇੱਕ ਹੀ ਬੰਦੇ ਹੋਇਆ ਜੀ ਗੋਲੀਆਂ ਜੀ ਗੋਲੀ ਥਾਈ ਤੇ ਲੱਗੀ ਉਹਦੇ ਦੋਨੇ ਥਾਈ ਤੇ ਕਿੰਨੀਆਂ ਗੋਲੀਆਂ ਲੱਗੀਆਂ ਤੋ ਗੋਲੀ ਵਜੀ ਇੱਕ ਸੱਜੇ ਖੱਬ ਪਾਸੇ ਇੱਕ ਖੱਬੇ ਪਾਸੇ ਹਾਂਜੀ ਹੋਰ ਕੀ ਕੀਤਾ ਗਿਆ ਅਸੀਂ ਫਸਟ ਐਡ ਦਿੱਤੀ ਤੇ ਉਹਦੇ ਸੈਂਪਲ ਜਿਹੜੇ ਲੈਣੇ ਸੀ ਪਰਚਾ ਕੱਟਤਾ ਐਕਸ-ਰੇ ਵਾਸਤੇ ਅਸੀਂ ਬੁਲਾ ਲਿਆ ਸੀਗਾ ਸਾਡੇ ਐਕਸ-ਰੇ ਵਾਲਾ ਤੇ ਉਹ ਫਰੀਦਕੋਟ ਲੈ ਕੇ ਚਲੇ ਗਿਆ ਕੋਈ ਲਾਈਟ ਦਾ ਮਾਮਲਾ ਨਹੀਂ ਸੀ ਇੱਥੇ ਆਪਣੇ ਹਸਪਤਾਲ ਉੱਤੇ ਜਦੋਂ ਐਕਸ-ਰੇ ਕਰਨ ਆਇਆ ਸੀ ਉਹਦਾ ਐਕਸ-ਰੇ ਮਸ਼ੀਨ ਚੱਲੀ ਨਹੀਂ ਲਾਈਟ ਚਲੀ ਗਈ ਸੀਗੇ ਨੇਰੀ ਚਲਰੀ ਬਾਹਰ ਤਾਂ ਕਰਕੇ ਸ਼ਾਇਦ ਹੋ ਰਿਹਾ ਹੋਣਾ ਹੋਟਲਾਈਨ ਤਾਂ ਹੈ ਹੀ ਪਰ ਉਹ ਐਕਸ-ਰੇ ਹੋਇਆ ਨਹੀਂ ਬਸ ਹੁਣ ਆਪਣੇ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਦੱਸਦਾ ਪੇਸ਼ੈਂਟ ਦੀ ਹਾਲਤ ਕਿਦਾਂ ਦੀ ਲੱਗੀ ਪੇਸ਼ੈਂਟ ਠੀਕ ਸੀਗਾ ਉਹ ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ ਉਹ ਤਾਂ ਚੈੱਕ ਕਰਕੇ ਦੱਸੋ